ਬੈਟ ਦੱਸ ਦਈਏ ਮੇਰਾ ਵੀਰ। ਭੂਰੀ ਸੰਨਾ ਵਾਲੇ ਨੇ ਪਾਈਆਂ 8 ਰੇਡਾਂ ਤੇ 7 ਪੁਆਇੰਟ ਲਏ ਐ। ਸੈਂਕਰ ਨੇ 14 ਰੇਡਾਂ ਤੇ 12 ਪੁਆਇੰਟ। ਅੱਜ ਦਾ ਬੈਸਟ ਰੇਡਰ ਸੰਧਵਾਂ ਵਾਲਾ ਸੈਂਕਰ, ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ।
ਜ਼ੋਰਦਾਰ ਤਾੜੀਆਂ ਮਾਰ ਦਿਓ, ਸ਼ੰਕਰ ਸੰਧਵਾਂ ਬੈਸਟ ਰੇਡਰ ਬਣਿਆ।
ਸੱਬੇ ਨੇ ਪਾਏ ਦੋ ਜੱਫੇ, ਚੱਕੀ ਦੇ 6 ਤੇ ਰਾਜੇ ਦੇ 6, ਇਹ ਦੋਨੇ ਜੁਆਇੰਟ ਵਾ। ਇੱਕ ਵਾਰੀ ਤਾੜੀ ਜ਼ੋਰਦਾਰ
ਮਾਰ ਦਿਓ। ਸ਼ੰਕਰ, ਚੱਕੀ ਤੇ ਪੱਤਰੀ ਵਾਲਾ ਰਾਜਾ। ਵੀਰ ਜੀ, ਇਹਨਾਂ ਸਾਈਡ ਤੇ ਨਹੀਂ ਹੋਣਾ, ਤੁਹਾਨੂੰ ਹੀ ਸਾਈਡ ਸੂਟ ਕਰਨੀ। ਵੀਰ ਜੀ, ਇਹਨਾਂ ਸਾਈਡ ਤੇ ਨਹੀਂ ਹੋਣਾ, ਤੁਹਾਨੂੰ ਹੀ ਸਾਈਡ ਸੂਟ ਕਰਨੀ ਪੈਣੀ ਹੈ। ਬਸ ਠੀਕ ਹੈ ਫਿਰ। ਹੁਣ ਇਹ ਟਾਸ ਹੋਣ ਲੱਗੀ ਹੈ, ਕੌਣ ਵਛੇਰੀ ਲੈ ਕੇ ਜਾਵੇਗਾ, ਕੌਣ ਘੋੜੀ ਲੈ ਕੇ ਜਾਵੇਗਾ। ਅੱਜ ਸੀਰਤ ਦਾ ਡੈਡੀ ਬੈਸਟ ਬਣਿਆ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ
ਚੱਕੀ ਰਮਦਾਸ ਵਾਲਿਆ, ਜਿਹੜੀ ਘੋੜੀ ਤੇ ਬਹਿ ਕੇ ਚੈੱਕ ਕੀਤੀ, ਉਹ ਲੈ ਜੀਂ ਹੁਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪੱਤਰੀ ਵਾਲਾ ਰਾਜਾ।
ਇਹ ਇੱਕ ਗੱਲ ਹੋਰ ਆ ਰਾਜੇ, ਰਾਜੇ, ਦੋਵਾਂ ਦਾ ਬਰਾਬਰ ਰੇਟ ਆ। ਹਾਂ, ਹਾਂ, ਹਾਂ। ਨਹੀਂ, ਨਹੀਂ, ਮੈਂ ਤੁਹਾਨੂੰ ਦੱਸਦਾ, ਕਿਉਂਕਿ ਮੈਨੂੰ ਤਜਰਬਾ ਇਸ ਚੀਜ਼ ਦਾ। ਮੈਂ ਘੋੜੀਆਂ ਰੱਖੀਆਂ ਨੇ, ਜਿਹੜੀ ਨਿੱਕੀ ਆ ਨਾ, ਉਹ ਵੱਡੀ ਨਾਲੋਂ ਵੀ ਚੰਗੀ ਆ। ਉਹ 9 ਮਹੀਨੇ ਦੀ ਉਮਰ ਆ ਉਹਦੀ, ਤੇ ਉਹਦੀ ਜਿਹੜੀ ਹਾਈਟ ਆ ਨਾ, ਉਹ ਬਹੁਤ ਜ਼ਿਆਦਾ ਜਾਣੀ ਆ। ਹਾਂ, ਇਹ ਤੋਂ ਵੀ ਉੱਪਰ ਉਹ ਜਿਹੜੀ ਆ, ਹਾਂ।
ਗੁਰਮੇਜ ਗੇਜੇ ਨੇ ਘੋੜੀਆਂ ਰੱਖੀਆਂ, ਇੱਕ ਨਹੀਂ, ਦੋ ਨਹੀਂ, ਹਰ 15-16 ਘੋੜੀਆਂ ਰੱਖੀਆਂ ਹੈ।
ਬਹੁਤ ਬਹੁਤ ਧੰਨਵਾਦ ਹੈ। ਕੂਪਨ। ਰਾਜਾ ਵੀਰ, ਜਿੰਦੇ ਵੀਰ ਦੇ ਨਾਲ, ਸ਼ੇਰੇ ਵੀਰ ਨਾਲ ਸੰਪਰਕ ਕਰਿਓ। ਆ ਗਏ ਭਰਾ। ਵੱਡਿਆ ਮੱਲਾ ਆ ਇੱਧਰ। ਭੁਲੱਥਾਂ ਦੇ ਕੱਪ ਤੇ ਫਾਰਚੂਨਰ ਨਾਲ ਸਨਮਾਨਿਆ ਜਾਣਾ ਹੈ। ਵੱਡਾ ਮਲਮਾ ਖੇਡ kabaddi ਦਾ। ਭੋਜਰਾਜ ਵਾਲੇ ਛਿੰਦੇ ਨਾਲ ਪਿਆਰ ਬੜਾ ਹੈ। ਪਹਿਲੀ।